ਡਿੱਗ ਗਿਆ, ਹੋ ਗਿਆ ਥੱਲੇ।
ਗੇਟ ਦੇਖੋ ਖੁੱਲਾ ਵਾ। ਹੋਰ ਹੀ ਪਾਸੇ ਫਿਰੀ ਜਾਂਦੇ, ਡਰੀ ਜਾਂਦੀ ਆ ਮੈਡਮ। ਨਵੀਂ ਨਵੀਂ ਮਾਰੀ ਲੱਗਦੀ ਆ ਹਨਾ।
ਹਾਂ।
ਐਦਾਂ ਹੀ ਨਿਕਲ ਜਾਣੀ, ਨਿਕਲ ਬਸ ਚੱਕ।
ਤੇ ਹੋਰ ਤੂੰ ਕੀ ਕਰ ਰਿਹਾ यहाँ पे?
ਓਏ, ਗੇਟ ਕਿਉਂ ਨਹੀਂ ਖੋਲਦਾ ਤੂੰ?
ਮੇਰਾ ਨਾਮ ਸਨੀ ਹੈ।
ਕਿੰਨੀ ਉਮਰ ਹੈ?
ਜੀ, 12 ਸਾਲ ਦੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਅੱਜ ਸਤਿਗੁਰੂ ਨਗਰ।
ਤੇ ਕਿਹੜੀ ਜਗ੍ਹਾ ਫੈਕਟਰੀ, ਕਿਹੜੀ ਫੈਕਟਰੀ ਕੰਮ ਕਰਨ ਵਾਸਤੇ ਆਏ ਸੀ, ਕਦੋਂ ਆਏ ਸੀ, ਨਾਮ ਕੀ ਦੁਕਾਨ ਫੈਕਟਰੀ ਦਾ?
ਫੈਕਟਰੀ ਨਾਮ ਨਹੀਂ ਪਤਾ।
ਅੱਛਾ, ਕੀ ਕੰਮ ਕਰਨ ਵਾਸਤੇ ਆਏ ਸੀ ਇੱਥੇ?
ਅਸੀਂ ਉਰੇ ਚਾਹ ਪਾਣੀ ਦਾ ਕੰਮ ਕਰਦੇ ਸੀ।
ਅੱਛਾ।
ਤੋਂ ਫਿਰ ਉਹਨਾਂ ਨੇ ਮੈਨੂੰ ਪਹਿਲੇ ਦਿਨ ਪ੍ਰੈਸ ਤੇ ਪ੍ਰੈਸ ਤੇ ਬਿਠਾਤਾ ਸੀਗਾ ਜੀ।
ਇੱਕ ਮਿੰਟ, ਹਾਂਜੀ।
ਉਹਦੇ ਵਿੱਚ ਮੇਰੀ ਉਂਗਲ ਆ ਗਈ ਸੀ।
ਉਂਗਲਾਂ ਦੋਨੋਂ ਕੱਟੀਆਂ ਗਈਆਂ?
ਹਾਂਜੀ।
ਅੱਛਾ, ਜਿਹੜੇ ਛੋਟੇ ਛੋਟੇ ਬੱਚੇ ਹੋਰ ਕਿੰਨੇ ਕੰਮ ਕਰਦੇ ਤੁਹਾਡੇ ਨਾਲ ਦੇ?
ਛੋਟੇ ਨਾਲ ਦੇ ਮੈਨੂੰ ਇਹਨਾਂ ਨਹੀਂ ਪਤਾ, ਮੈਨੂੰ ਪਹਿਲੇ ਦਿਨ ਆਇਆ ਸੀ, ਫਿਰ ਬਿਠਾਤਾ ਸੀ ਪ੍ਰੈਸ ਤੇ।
ਤੇ ਉਂਗਲਾਂ ਜਦੋਂ ਕੱਟੀਆਂ ਗਈਆਂ, ਇਹਨਾਂ ਨੇ ਕੀ ਕਿਹਾ? ਤੂੰ ਕੋਈ ਇਲਾਜ ਵਗੈਰਾ ਕਰਾਇਆ ਤੁਹਾਡਾ ਕਿ ਨਹੀਂ?
ਹਾਂਜੀ, ਇਲਾਜ ਹੀ ਕਰਾਇਆ ਸੀਗਾ।
ਅੱਛਾ, ਫੇਰ?
ਫਿਰ ਇਹਨਾਂ ਨੇ ਇਲਾਜ ਉਲੂਜ ਕਰਾ ਕੇ ਛੱਡਤਾ ਉਹਨੂੰ।
ਤੇ ਉਂਗਲਾਂ ਤੇਰੀ ਕਿੰਨੀਆਂ ਕੱਟੀਆਂ ਗਈਆਂ ਸੀ ਪੁੱਤ?
ਉਂਗਲੀਆਂ ਮੇਰੇ ਇੰਨੀਆਂ ਇੰਨੀਆਂ ਵੱਡੀਆਂ ਗਈਆਂ ਸੀ।
ਨਹੀਂ, ਕਿੰਨੀਆਂ? ਦੋ?
ਉਂਗਲਾਂ ਨੇ?
ਦੋ।
ਦੋ ਉਂਗਲਾਂ ਕੱਟੀਆਂ ਗਈਆਂ ਤੇ ਉਂਗਲਾਂ ਫਿਰ ਕੋਲੀ 'ਚ ਪਾਤੀਆਂ ਸੀ ਤੁਹਾਡੀਆਂ?
ਕੋਲੀ 'ਚ ਪਾਤੀ ਸੀ, ਹਾਂਜੀ।
ਤੇ ਕਿੰਨਾਂ ਨੇ ਦਿੱਤੀਆਂ ਸੀ ਉਂਗਲਾਂ ਵਾਪਸ ਤੁਹਾਨੂੰ?
ਉਹਨਾਂ ਨੇ।
ਮਾਲਕ ਨੇ?
ਮਾਲਕ ਨੇ।
ਕੀ ਨਾਮ ਹੈ ਮਾਲਕ ਦਾ?
ਨਾਮ ਨਹੀਂ ਮੈਨੂੰ ਪਤਾ।
ਤੇ ਇੱਥੇ ਲਵਾਇਆ ਕਿੰਨੇ ਸੀ ਤੈਨੂੰ?
ਅੱਛਾ, ਕੀ ਮੰਗ
ਹਾਂਜੀ।
ਇੱਥੇ ਲਵਾਇਆ ਕਿੰਨੇ ਸੀ ਕੰਮ ਤੇ?
ਇੱਥੇ ਤਾਂ ਮੇਰਾ ਭਰਾ ਕਹਿੰਦਾ ਉਰੇ ਕੰਮ ਆ।
ਅੱਛਾ, ਭਰਾ ਨੇ ਲਵਾਇਆ ਸੀ?
ਹਾਂਜੀ।
ਭਰਾ ਦੀ ਕਿੰਨੀ
ਉਹਨਾਂ ਨੇ ਠੇਕੇਦਾਰ ਸਾਰੇ ਕਹਿੰਦੇ ਸੀ, ਕਹਿੰਦੇ ਇੱਥੇ ਚਾਹ ਪਾਣੀ ਦਾ ਕੰਮ ਆ, ਛੋਟੇ ਛੋਟੇ ਬੱਚਿਆਂ ਨੂੰ ਲਿਆਇਓ, ਅਸੀਂ ਚਾਹ ਪਾਣੀ ਦਾ ਕੰਮ ਕਰਾਵਾਂਗੇ। ਤੇ ਉਹਨਾਂ ਨੂੰ ਪਹਿਲੇ ਦਿਨ ਪ੍ਰੈਸ ਤੇ ਬਿਠਾਇਆ ਸੀ ਉਹਨਾਂ ਨੇ।
ਅੱਛਾ, ਹੋਰ ਵੀ ਛੋਟੇ ਛੋਟੇ ਬੱਚੇ ਕੰਮ ਕਰਦੇ ਅੰਦਰ?
ਨਹੀਂ, ਹੋਰ ਨਹੀਂ, ਇਹਨਾਂ ਨੇ ਮੈਨੂੰ ਪਤਾ।
ਤੁਸੀਂ ਦੋ ਤਿੰਨ ਜਣੇ ਸੀ?
ਹਾਂਜੀ।
ਅੱਛਾ, ਮੰਗ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਮੈਨੂੰ ਇਲਾਜ ਕਰਾ ਦਿਓ, ਇਲਾਜ ਬਾਰੇ ਬਸ।
ਉਹ ਪੁਲਿਸ ਕੰਪਲੇਂਟ ਦਿੱਤੀ ਤੁਸੀਂ?
ਹਾਂਜੀ, ਦਿੱਤੀ ਸੀ ਪੁਲਿਸ।
ਤੇ ਐਮਐਲਏ ਛੀਨਾ ਕੋ ਵੀ ਗਏ ਸੀ ਤੁਸੀਂ ਇਨਸਾਫ?
ਹਾਂਜੀ, ਗਏ ਸੀਗੇ।
ਕੀ ਕਹਿੰਦੇ ਮੈਡਮ, ਇਨਸਾਫ ਦਵਾਵਾਂਗੇ?
ਹਾਂਜੀ।
ਤੇ ਪਹੁੰਚੇ ਹੈਗੇ ਆ। ਬੱਚੇ ਦੀ ਜੋ ਵਰਬਲ ਸਟੇਟਮੈਂਟ ਹੈ, ਉਹ ਅਸੀਂ ਸੁਣੀ ਹੈਗੀ ਹੈ। ਪੁਸ਼ਟੀ ਸਟੇਟਮੈਂਟ ਦੀ ਕੋਈ ਨਹੀਂ ਹੋ ਪਾਈ ਕਿਉਂਕਿ ਮੌਕੇ ਤੇ ਤਾਲਾ ਲੱਗਿਆ ਹੋਇਆ ਤੇ ਮਾਲਕ ਨੂੰ ਅਸੀਂ ਮਿਲ ਨਹੀਂ ਪਾਏ।
ਤੇ ਮੈਮ, ਅੰਦਰ ਕੰਮ ਵੀ ਲਗਾਤਾਰ ਜਾਰੀ ਹੈ, ਆਵਾਜ਼ਾਂ ਆ ਰਹੀਆਂ।
ਹਾਂਜੀ, ਉਹ ਅਸੀਂ ਦੇਖ ਰਹੇ ਹਾਂ, ਕੰਮ ਚਾਲੂ ਹੈ, ਬਟ ਓਨਰ ਨਹੀਂ ਸਾਨੂੰ ਕੋਈ ਵੀ ਮਿਲਿਆ ਹੈਗਾ, ਉਹਨਾਂ ਨਾਲ ਗੱਲਬਾਤ ਨਹੀਂ ਹੋ ਪਾਈ, ਇਸ ਲਈ ਜੋ ਵੀ ਇਹਨਾਂ ਦੀ ਸਟੇਟਮੈਂਟ ਉਹਦੀ ਪੁਸ਼ਟੀ ਨਹੀਂ ਹੋ ਪਾਈ।
ਤੇ ਮੈਮ, ਗੱਲ ਕਰੀਏ ਸਰਕਾਰ ਦੇ ਵੱਲੋਂ ਤੇ ਪ੍ਰਸ਼ਾਸਨ ਨੂੰ ਲਗਾਤਾਰ ਕਿਹਾ ਜਿਹੜੇ ਚਾਈਲਡ ਲੇਬਰ ਦੇ ਉੱਤੇ ਲੱਥ ਪਾਈ ਜਾਏਗੀ, ਪਰ ਲਗਾਤਾਰ ਚਾਈਲਡ ਲੇਬਰ ਦੇਖਣ ਨੂੰ ਮਿਲਦੀ ਹੈ। ਅਗਰ ਚਾਈਲਡ ਲੇਬਰ ਕੋਈ ਕਰਾਉਂਦਾ ਤਾਂ ਕਿਸ ਕੇ ਕਾਰਵਾਈ ਉਹਨਾਂ ਉੱਤੇ ਬਣਦੀ ਜੀ, ਕਿਸ ਕੇ ਕਾਰਵਾਈ ਕਰੋਗੇ ਤੁਸੀਂ?
ਸਰ, ਜੋ as per Child Labour Act ਜੋ ਵੀ ਕਾਰਵਾਈ ਬਣਦੀ ਹੈ ਮਾਲਕਾਂ ਤੇ ਉਹ।
ਕਿਹੜਾ ਐਕਟ ਬਣਦਾ ਜੀ, ਉਹ ਦੱਸ ਦਿਓ।
Child and Adolescent Labour Act.
ਜੋ ਤੇ ਕਾਰਵਾਈ ਬਣਦੀ ਹੈ ਐਜ਼ ਪਰ ਐਕਟ, ਜੋ ਵੀ ਮਾਲਕ ਤੇ ਕਾਰਵਾਈ ਬਣਦੀ ਹੈ ਅਸੀਂ ਕਰਾਂਗੇ।
ਮੈਡਮ, ਆਪਣਾ ਕੀ ਉਹਦਾ ਕੀ?
ਮੈਮ, ਤੁਹਾਡਾ ਨਾਮ ਤੇ
ਨੇਹਾ ਗੁਪਤਾ ਜੀ, ਲੇਬਰ ਇੰਸਪੈਕਟਰ, ਲੁਧਿਆਣਾ।
ਇੱਥੇ ਲਾਈਟ ਲੇਬਰ ਹੁੰਦੀ ਸੀਗੀ ਤੇ ਚਾਈਲਡ ਲੇਬਰ ਹੁੰਦੀ ਸੀ ਇੱਥੇ, ਤੇ ਇੱਕ ਬੱਚੇ ਦੀ ਉਂਗਲਾਂ ਵੀ ਕੱਟੀਆਂ, ਕੀ ਕਹਿਣਾ ਚਾਹੋਗੇ ਮੌਕੇ ਤੇ ਪਹੁੰਚੇ ਤੁਸੀਂ?
ਦੇਖੋ, ਇਹਦੇ ਮਾਤਾ ਜੀ, ਛੋਟਾ ਬੱਚਾ ਇਹ 11 ਸਾਲ ਦਾ ਬੱਚਾ, ਇਹਦੇ ਹੱਥ ਦੇ ਉੱਤੇ ਦੋਨੇ ਉਂਗਲਾਂ ਕੱਟੀਆਂ ਗਈਆਂ, ਕਿਉਂਕਿ ਇਹਦਾ ਇੱਕ ਭਰਾ 15 ਸਾਲ ਦਾ, ਇਹ 11 ਸਾਲ ਦਾ।
ਇੱਕ ਮਿੰਟ,
ਇਹ ਇਸ ਫੈਕਟਰੀ ਦੇ ਅੰਦਰ ਕੰਮ ਕਰਦੇ ਸੀ ਔਰ ਪਹਿਲੇ ਦਿਨ ਜਿਸ ਦਿਨ ਇਹ ਬੱਚਾ ਆਇਆ, ਇਹਨੂੰ ਸਿੱਧਾ ਹੀ ਪ੍ਰੈਸ ਤੇ ਬਿਠਾਤਾ ਤੇ ਇਹਦੀਆਂ ਉਂਗਲਾਂ ਕੱਟੀਆਂ ਗਈਆਂ।
ਲੋਗੋ ਲੈ ਲਿਓ। ਅੱਛਾ ਜੀ।
ਉਂਗਲਾਂ ਕੱਟਣ ਤੋਂ ਬਾਅਦ ਮਾਲਕ ਇਹਨੂੰ ਉੱਥੇ ਲੈ ਗਿਆ, ਆਪਣੀ ਗੱਡੀ 'ਚ ਬਿਠਾ ਕੇ ਕਚਹਿਰੀ ਦੇ ਵਿੱਚ ਲੈ ਗਿਆ। ਇਹਨੂੰ ਕਹਿੰਦੇ ਵੀ ਤੂੰ ਇਹ ਲਿਖ ਦੇ ਵੀ ਮੇਰਾ ਗੇਟ 'ਚ ਹੱਥ ਆ ਗਿਆ ਤੇ 10,000 ਰੁਪਈਆ ਤੈਨੂੰ ਦੇਵਾਂਗੇ। ਇਹਨਾਂ ਨੇ ਜਦੋਂ ਪੜ੍ਹਿਆ, ਇਹਨਾਂ ਨੂੰ ਸਮਝ ਆਈ ਵੀ ਇਹ ਗਲਤ ਕਰਵਾ ਰਹੇ ਆ, ਇਹ ਉੱਥੋਂ ਵਾਪਸ ਆ ਗਏ। ਜਦੋਂ ਹੁਣ ਇਹਨਾਂ ਨੇ ਮੈਨੂੰ ਅੱਜ ਦੱਸਿਆ, ਅਸੀਂ ਮੌਕੇ ਤੇ ਪਹੁੰਚੇ ਆ। ਪਹਿਲੀ ਗੱਲ ਤਾਂ ਇਹਨਾਂ ਦਾ ਜਿਹੜਾ GST number ਆ ਜਾਂ ਕੰਪਨੀ ਦਾ ਨਾਮ ਆ, ਉਹਦੇ ਉੱਤੇ ਤੁਸੀਂ ਦਿਖਾ ਸਕਦੇ ਹੋ, ਉਹਨਾਂ ਦੇ ਉੱਤੇ ਇਹਨਾਂ ਨੇ ਪੇਂਟ ਮਾਰ ਦਿੱਤਾ।
ਜੀ।
ਦੂਜਾ, ਇਹਨਾਂ ਨੂੰ ਇਸ ਤੋਂ ਪਹਿਲਾਂ ਜਾਂ ਕਿਤੋਂ ਇਨਫੋਰਮੇਸ਼ਨ ਲੱਗ ਗਈ ਜਾਂ ਕੁਛ ਵੀ, ਇਹ ਤਾਲੇ ਲਾ ਕੇ ਮਾਲਕ ਭੱਜ ਗਏ ਆ। ਤੇ ਲੇਕਿਨ ਮੈਂ DC ਸਾਹਿਬ ਦੇ ਧਿਆਨ 'ਚ ਵੀ ਲਿਆ ਤਾਂ ਲੇਬਰ ਇੰਸਪੈਕਟਰ ਮੇਰੇ ਨਾਲ ਆ ਤੇ ਮੌਕੇ ਦਾ ਜਿਹੜਾ PCR ਆ ਕੰਗਣਵਾਲ ਤੋਂ, ਉਹ ਵੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਤੇ ਹੁਣ ਇਹ ਰਿਟਰਨ 'ਚ ਦੇਣਗੇ ਔਰ ਮਾਲਕ ਤੇ ਕਾਰਵਾਈ ਹੋਏਗੀ।
ਅੱਛਾ ਮੈਮ, ਗੱਲ ਕਰੀਏ, ਤੁਸੀਂ ਮੌਕੇ ਤੇ ਵੀ ਪਹੁੰਚੋ ਤੇ ਦੱਸਿਆ ਰਹੇ ਜਿਹੜੇ ਚਾਈਲਡ ਲੇਬਰ ਅੰਦਰ ਹੁੰਦੀ ਤੇ ਦੋ ਬੱਚੇ ਨਾਲ ਵੀ ਖੜੇ, ਉਂਗਲਾਂ ਵੀ ਕੱਟੀਆਂ, ਜਿਹੜੀ ਸੀਲ ਕਰਾਈ ਜਾਊਗੀ ਕਿਉਂਕਿ ਚਾਈਲਡ ਲੇਬਰ ਤੇ ਬਿਲਕੁਲ ਰੋਕ ਲੱਗੀ ਜੀ।
ਬਿਲਕੁਲ, ਇਹ ਮੇਰਾ ਕੰਮ ਹੈ ਇਹ ਲੇਬਰ ਇੰਸਪੈਕਟਰ ਨੂੰ ਬੁਲਾਉਣਾ, ਕਾਰਵਾਈ ਕਰਨਾ ਇਹਨਾਂ ਦਾ ਕੰਮ ਹੈ। ਇਹ ਬੱਚੇ ਨੇ ਮੈਨੂੰ ਆਹ ਕਾਰਡ ਦਿੱਤਾ ਜਿਹੜਾ ਇਹਨਾਂ ਨੇ ਅੰਦਰ ਬਣਾਇਆ ਹੋਇਆ ਸੀਗਾ।
ਹੂੰ
ਆਹ ਇਹਨਾਂ ਨੇ ਕਾਰਡ ਬਣਾਇਆ ਹੋਇਆ ਸੀਗਾ ਤੇ ਅੰਦਰ ਇਹਦੇ ਕੈਮਰੇ ਵੀ ਲੱਗੇ ਆ।
ਹੂੰ
ਕੈਮਰੇ ਚੈੱਕ ਕਰਨਾ ਪੁਲਿਸ ਦਾ ਕੰਮ ਹੈ ਤੇ ਲੇਬਰ ਚੈੱਕ ਕਰਨਾ ਲੇਬਰ ਇੰਸਪੈਕਟਰ ਦਾ ਕੰਮ ਆ। ਜੋ ਇਹਨਾਂ ਨੂੰ ਕਾਰਡ ਬਣਾ ਕੇ ਦਿੱਤੇ ਗਏ, ਉਹ ਇਹ ਕਾਰਡ ਇਹਨਾਂ ਦੇ ਹੱਥ 'ਚ ਆ।
ਪਰਿਵਾਰ ਨੂੰ ਇਨਸਾਫ ਦਵੋਗੇ ਜੀ ਤੁਸੀਂ?
ਬਾਲ ਤੇ ਮੈਡਮ, ਜਿੱਦਾਂ ਦੇਖਿਆ ਵੇ, ਜਿੱਦਾਂ ਬੱਚੇ ਛੋਟੇ ਛੋਟੇ ਕੰਮ ਕਰਦੇ, ਬਾਲ ਮਜ਼ਦੂਰੀ ਬਹੁਤ ਹੋ ਰਹੀ ਹੈ, ਇਹਨਾਂ ਫੈਕਟਰੀਆਂ ਦੇ ਨੱਥ ਪਾਈ ਜਾਊਗੀ?
ਬਿਲਕੁਲ ਦਵਾਵਾਂਗੇ ਜੀ। ਬਿਲਕੁਲ ਪਾਈ ਜਾਏਗੀ। ਆ ਦੇਖੋ, ਆਹ 15 ਸਾਲ ਦਾ ਜਵਾਕ ਆ ਜਿਹੜਾ ਇਹਨਾਂ ਨੇ 15 ਤੇ 11 ਸਾਲ ਦੇ ਰੱਖੇ ਹੋਏ ਆ। ਦੱਸੋ, ਆਹ ਛੋਟੇ ਜਿਹੇ ਬੱਚੇ ਦੀਆਂ ਇਸ ਤਰ੍ਹਾਂ ਉਂਗਲਾਂ ਕੱਟ ਜਾਣੀਆਂ ਛੋਟੇ ਬਚਪਨ ਦੇ ਵਿੱਚ, ਤੇ ਇਹਨੂੰ
ਵੱਜ ਲੱਗੀ ਜੀ ਪੂਰੀ ਉਮਰ ਦੀ ਹੁਣ।
ਇੱਕ ਕਟੋਰੀ ਦੇ ਵਿੱਚ ਉਂਗਲਾਂ ਪਾ ਕੇ ਇਹਨੂੰ ਫੜਾਤੀਆਂ।
ਤੇ ਮੈਡਮ, ਜਿੱਦਾਂ ਦੇਖਿਆ ਵੀ ਅੰਦਰ ਕਾਫੀ ਮਜ਼ਦੂਰ ਹੋਏ ਕੰਮ ਵੀ ਕਰ ਰਹੇ ਨੇ ਮਜ਼ਦੂਰ, ਬਾਹਰੋਂ ਤਾਲਾ ਲਾ ਦਿੱਤਾ, ਲੱਗਦਾ ਵੀ ਇਹਨਾਂ ਨੂੰ ਬੰਦੀ ਬਣਾ ਕੇ ਕੰਮ ਕਰਵਾਏ ਜਾ ਰਹੇ ਇਹਨਾਂ ਤੋਂ।
ਬੰਦੀ ਹੋਈ ਹੈ। ਤੇ ਦੂਜੀ ਗੱਲ, ਇਹ ਬੱਚੇ ਦਾ ਫਾਦਰ ਸਾਹਿਬ ਹੈ ਨਹੀਂਗੇ, ਇਕੱਲੇ ਮਦਰ ਆ, ਸੱਤ ਇਹਨਾਂ ਦੇ ਭੈਣ ਭਰਾ ਨੇ ਔਰ ਇਹ ਛੋਟਾ ਬੱਚਾ ਜਿਹੜਾ 11 ਸਾਲ ਦਾ, ਜਿਹਦੇ ਸਾਰੀ ਉਮਰ ਦੇ ਲਈ ਇਹ ਅੱਜ ਹੀ ਹੋ ਗਿਆ।
ਐਮਐਲਏ ਸਾਹਿਬ, ਤੁਸੀਂ ਮੌਕੇ ਤੇ ਆਪ ਆਏ ਹੋ ਕਿ ਮੈਂ ਦੇਖਿਆ ਕਾਫੀ ਐਮਐਲਏ ਦਫ਼ਤਰ ਦੇ ਵਿੱਚ ਹੀ ਬਹਿ ਕੇ ਕੰਮ ਕਰਦੇ, ਮੈਨੂੰ ਲੱਗਦਾ ਵੀ ਤੁਸੀਂ ਇਨਸਾਨੀਅਤ ਜਿਹੜੀ ਇਹ ਬੱਚੇ ਨੂੰ ਨਾਲ ਆ ਕੇ ਦਿਖਾਈ ਹੈ।
ਇਹਨੂੰ ਇਨਸਾਫ ਦਿਵਾਵਾਂਗੇ ਜੀ, ਜ਼ਰੂਰ ਇਨਸਾਫ ਦਿਵਾਵਾਂਗੇ, ਕਿਉਂਕਿ ਮੈਂ DC ਸਾਹਿਬ ਦੇ ਧਿਆਨ 'ਚ ਤੇ ਲੇਬਰ ਇੰਸਪੈਕਟਰ ਦੇ ਧਿਆਨ 'ਚ ਲਿਆ, ਤਾਂ ਕਾਰਵਾਈ ਹੁਣ ਇਹਨਾਂ ਤੇ ਹੋਏਗੀ।
ਕਿਸ ਤਰੀਕੇ ਜਿਹੜੀ ਕਾਰਵਾਈ ਕੀਤੀ ਜਾਏਗੀ? ਦੱਸਿਆ ਰਿਹਾ ਚਾਈਲਡ ਲੇਬਰ ਕਰਾਈ ਜਾਂਦੀ ਸੀ ਤੇ ਦੋ ਬੱਚੇ, ਦੋ ਉਂਗਲਾਂ ਕੱਟੀਆਂ ਬੱਚੇ ਦੀਆਂ
ਕੀ ਨਾਮ ਹੈ ਤੁਹਾਡਾ ਜੀ?
ਏਐਸਸੀ ਸਾਹਿਬ ਸਿੰਘ ਜੀ।
ਜੀ।
ਇਹ ਸਰ ਮੌਕੇ ਤੇ ਆ ਜੇ ਲੇਬਰ ਵਾਲਾ ਮੁੰਡਾ ਸੀਗਾ ਜੀ, ਉਹਦਾ ਮਤਲਬ ਉਂਗਲਾਂ ਕੱਟੀਆਂ ਤੇ ਮਾਲਕ ਜਿਹੜਾ ਫੈਕਟਰੀ ਨੂੰ ਤਾਲੇ ਲਾ ਕੇ ਕਿਤੇ ਗਿਆ ਹੋਇਆ ਜੀ, ਤੇ ਜਿਹੜੇ ਅੰਦਰ ਦੋ ਤਿੰਨ ਬੰਦੇ ਕੰਮ ਕਰਦੇ ਆ, ਪਰ ਫੈਕਟਰੀ ਦੇ ਅੰਦਰ ਜਾਣ ਵਾਸਤੇ ਕੋਈ ਰਸਤਾ ਨਹੀਂ ਹੈਗਾ ਜੀ।
ਤੇ ਵੀ ਕਿਹਾ ਜਾ ਰਿਹਾ ਅੰਦਰ ਹੋਰ ਵੀ ਬੱਚੇ ਹੋ ਸਕਦੇ, ਚਾਈਲਡ ਲੇਬਰ ਹੋ ਸਕਦੀ।
ਹਾਂ, ਹੋ ਸਕਦਾ ਜੀ।
ਕਿਉਂਕਿ ਤਾਲੇ ਲੱਗੇ ਹੋਏ ਆ।
ਤੇ ਕਿਸ ਤਰੀਕੇ
ਤੇ ਕੋਈ ਕਾਰਵਾਈ ਕੀਤੀ ਜਾਊਗੀ ਜੀ?
ਹਾਂ, ਕਾਰਵਾਈ ਕੀਤੀ ਜਾਊਗੀ ਮਾਲਕ ਦੇ ਖਿਲਾਫ।
ਕਾਰਵਾਈ ਕੀਤੀ ਜਾਏਗੀ?
ਇਹ ਥਾਣਾ ਕਿਹੜਾ ਪੈਂਦਾ, ਚੌਂਕੀ ਕਿਹੜੇ ਜੀ?
ਥਾਣਾ ਸਾਹਨੇਵਾਲ ਪੈਂਦਾ ਜੀ, ਚੌਂਕੀ ਕੰਗਣਵਾਲ।
ਹਾਂਜੀ, ਠੀਕ ਹੈ ਜੀ। ਤੇ ਕਾਰਵਾਈ ਕੀਤੀ ਜਾਊਗੀ ਜੀ? ਤੇ ਮੈਡਮ ਐਮਐਲਏ ਇੰਸਪੈਕਟਰ ਵੀ ਆਏ ਹੋਏ ਨੇ ਦੂਜੇ ਮਹਿਕਮੇ ਦੇ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬੱਚੇ ਦੇ ਪਰਿਵਾਰ ਵੱਲੋਂ ਕੋਈ ਸ਼ਿਕਾਇਤ ਮਿਲੀ ਤੁਹਾਨੂੰ ਜੀ?
ਨਹੀਂ, ਅਜੇ ਤੱਕ ਫਿਲਹਾਲ ਤੇਰੀ ਕੋਈ ਕੰਪਲੇਂਟ ਨਹੀਂ ਆਈ। ਜਦੋਂ ਕੰਪਲੇਂਟ ਆਊਗੀ, ਕਾਰਵਾਈ ਕੀਤੀ ਜਾਊਗੀ।
ਤੇ ਵੀ ਕਿਹਾ ਜਾ ਰਿਹਾ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਅਗਰ ਤੁਸੀਂ ਕੋਈ ਕਾਰਵਾਈ ਕਰਾਉਂਦੇ ਹੋ।
ਔਰ ਜੋ ਵੀ ਕੰਪਲੇਂਟ ਜਿਹੜੇ ਹਿਸਾਬ ਨਾਲ ਆਊਗੀ ਉਸ।